ਕਬੀਰ ਸਾਧੂ ਸੰਗ ਪ੍ਰਾਪਤੀ ਲਿਖਿਆ ਹੋਇ ਲਿਲਾਟ, ਮੁਕਤ ਪਦਾਰਥ ਪਾਈਐ ਠਾਕ ਨਾ ਅਵਕਟ ਘਾਟ।
ਇਹ ਬਿਰਛ ਦੀ ਪ੍ਰਾਪਤੀ ਜੇ ਹੋਣੀ ਹੈ, ਜੇ ਤੁਸੀਂ ਇਹ ਬਿਰਛ ਟੋਲਣਾ, ਲੱਭਣਾ ਔਰ ਇਹਦੇ ਖਾਣੇ ਨੇ ਫਲ, ਤਾਂ ਸਾਧੂ ਸੰਗ ਪ੍ਰਾਪਤੀ ਹੋਊ ਬਿਰਛ ਦੀ। ਕੋਈ ਸਾਧੂ ਲੱਭ ਲਓ, ਇਹ ਬਿਰਛ ਦੀ ਪ੍ਰਾਪਤੀ ਤਾਂ ਹੋਣੀ ਹੈ। ਜੰਗਲ 'ਚ ਬਿਰਛ ਹੋਰ ਵੀ ਬਹੁਤ ਨੇ, ਸਾਰਾ ਜੰਗਲ ਬਿਰਛਾਂ ਦਾ ਹੀ ਹੈ। ਇੱਕ ਇੱਕ ਤਾਰਾ ਮੂਹਰੇ ਦੋ ਦੋ ਬਿਰਛ ਨੇ। ਸਾਰੀਆਂ ਮੱਤਾਂ ਬਹੁਤ ਨੇ, ਜਪ ਬਹੁਤ ਨੇ, ਤਪ ਬਹੁਤ ਨੇ, ਸੰਤ ਬਹੁਤ ਨੇ, ਸਾਧੂ ਬਹੁਤ ਨੇ, ਪ੍ਰਚਾਰਕ ਬਹੁਤ ਨੇ, ਸੁਣਨ ਵਾਲੇ ਬਹੁਤ ਨੇ, ਪਰ ਸਾਧੂ ਉਹ ਲੱਭੇ ਉਹ ਜਿਹੜਾ ਸਾਧੂ ਵਾਕਈ ਹੋਵੇ।
ਸਾਧੂ ਬਹੁਤ ਨੇ,
ਹਾਂਜੀ, ਸਾਧੂ
ਕਿ ਸਾਧੂ ਸੰਗ ਪ੍ਰਾਪਤੀ ਲਿਖਿਆ ਹੋਇ ਲਿਲਾਟ।
ਪ੍ਰਾਪਤੀ ਵੀ ਤਾਂ ਹੋਊ ਜੇ ਤੁਹਾਡਾ ਮੰਨਿਆ ਹੋਇਆ ਵੀ ਬਿਰਛ ਦਾ ਫਲ ਖਾਣਾ। ਜੇ ਸਾਧੂ ਸੰਗ ਜਾ ਕੇ ਬਿਰਛ ਦਾ ਫਲ ਖਾਣਾ ਨਹੀਂ ਮੰਨਿਆ, ਪ੍ਰਾਪਤੀ ਉਹਨੂੰ ਵੀ ਨਹੀਂ ਹੋਣੀ। ਗੁਰੂ ਘਰ ਸੀਗੇ ਗਏ ਹੋਏ, ਸਾਰਿਆਂ ਨੂੰ ਗਿਆਨ ਨਹੀਂ ਹੋ ਗਿਆ, ਰਹੇ ਹੀ ਨਾ ਸੰਗਤ ਵਿੱਚ, ਸਾਰੇ ਰਹੇ ਨੇ। ਜਿਹਦੇ ਹਿਰਦੇ ਵਿੱਚ ਲਲਾਟ ਕਹਿੰਦੇ ਨੇ ਹਿਰਦੇ ਨੂੰ, ਜਿਹਦੇ ਵਿੱਚ ਲਿਖਿਆ ਹੋਇਆ ਸੀ ਨਾ ਵੀ ਮੈਂ ਆਹੀ ਚੀਜ਼ ਲੈਣ ਆਇਆ, ਜਿਹੜਾ ਨਾਮ ਦਾ ਹੀ ਗਾਹਕ ਸੀ, ਨਾਮ ਉਸ ਨੂੰ ਮਿਲਿਆ, ਉਹਦੀ ਧਿਆਨ ਨਾਮ ਸੀ।
ਮੁਕਤ ਪਦਾਰਥ ਪਾਈਐ ਠਾਕ ਨਾ ਅਵਗਟ ਘਾਟ।
ਜੇ ਲਲਾਟ ਲਿਖਿਆ ਹੋਵੇ ਤਾਂ ਮੁਕਤ ਪਦਾਰਥ ਪਾਉਂਦਾ, ਜੇ ਮੁਕਤੀ ਹੋਈ ਮੰਨੀ ਹੋਵੇ, ਮੁਕਤੀ ਉਹ ਲੈਣੀ, ਹੋਰ ਕੁਝ ਨਹੀਂ ਲੈਣਾ। ਠਾਕ ਨਾਮ ਘਟ ਘਾਟ, ਰਸਤਾ ਬੜਾ ਵਿਖੜਾ ਹੈ ਪਰ ਉਹਨੂੰ ਰੁਕਾਵਟ ਨਹੀਂ ਕੋਈ ਆਉਂਦੀ। ਜਿਹਦਾ ਲਿਖਿਆ ਹੋਵੇ, ਮੰਨਿਆ ਹੋਇਆ ਹੋਵੇ ਵੀ ਮੁਕਤੀ ਉਹ ਲੈਣੀ, ਹੋਰ ਕੁਝ ਲੈਣਾ ਨਹੀਂ, ਉਹਨੂੰ ਤਾਂ ਨਹੀਂ ਆਉਂਦੀ ਰੁਕਾਵਟ। ਜਿਹਨੇ ਕੋਈ ਡੇਰਾ ਡੂਰਾ ਬਣਾਉਣਾ, ਜਿਹਨੇ ਕੋਈ ਹੋਰ ਭੁੱਖ ਹੈ, ਉਹ ਫਿਰ ਹੈ ਨਾ ਉਹਦਾ ਉਹਦੀ ਸਲਾਹ ਬਦਲ ਜਾਂਦੀ ਹੈ। ਚਾਲੇ ਤਿਆਰ ਮਿਲਣ ਕੋ ਉਹਦਾ ਚੀਤ ਵਿੱਚ ਅਟਕ ਜਾਣਾ।
ਵਿੱਚ ਅਟਕ
ਹਾਂਜੀ।